ਲਾਈ ਮੈਂ ਸੱਜਣੋ, ਇੱਕ ਵੀਡੀਓ ਕਵਰ ਕੀਤੀ ਆਪਾਂ ਅਮੀਰ ਕੇ
ਪੂਛ ਫੜ, ਪੂਛ ਪਰਲੇ ਬੰਨੇ।
ਭਾਊ ਬੂਟੇ ਦੇ ਘਰੇ, ਤਿੰਨ ਬਿਲਕੁਲ ਤਾਜ਼ੀਆਂ ਸੂਈਆਂ ਵੀਆਂ ਝੋਟੀਆਂ ਦਾ ਲੇਖਾ ਜੋਖਾ ਵੀਡੀਓ ਦੇ ਵਿੱਚ ਆਪਾਂ ਪੁੱਛ ਕੇ ਤੇ ਧਾਰਾਂ ਧੂਰਾਂ ਮਰਾ ਕੇ ਤੁਹਾਨੂੰ ਨਾ ਤਸੱਲੀ ਕਰਾਈ ਆ।
ਇੱਕ ਦੇ ਮਾੜੀ ਗਾਂ ਐ ਨੂੰ ਧੱਕਾ ਮਾਰ ਪੁਰਲੀ ਵੱਲ ਨੂੰ।
ਤੇ ਆਪਣੀ ਆਪਣੀ ਜਗ੍ਹਾ ਤੇ ਨਾ ਸਾਰੀਆਂ ਹੀ ਚਵਾਈ ਵੱਲੋਂ ਤਾਂ ਐਨ ਮੈਂ ਨਾ ਕੋਕੇ ਜੜੀ ਫਿਰਦੀਆਂ, ਬੜੇ ਥਣ ਕੱਢੇ ਝੋਟੀਆਂ ਨੇ। ਤੇ ਜਿਹੜੀ ਲਾਸਟ ਤੇ ਵਿਖਾਤੀ ਉਹਦਾ ਜਮਾਂ ਤੁਹਾਨੂੰ ਜਾਇਜ਼ ਰੇਟ ਤੇ ਚੰਗੀ ਝੋਟੀ ਦਵਾਉਣ ਲੱਗੇ ਮੁਫਤੋਂ ਮੁਫਤੀ ਜੇ। ਆ ਇਹਦੇ ਥੱਲੇ ਗਿਆਰਾਂ ਬੌਲਾ, ਤਾਜੀ ਸੂਈ ਆ, ਨਾੜੂਆ ਬੱਚੇ ਦਾ ਨਾਲ ਆ ਸੱਜਣੋ, ਬੜੀ ਝੋਟੀ ਆ। ਕਰ ਲੈ ਤੇ ਸੱਜਣੋ ਦੇਖੋ ਗਿਆਰਾਂ ਕਿਲੋ ਬੌਲਾ, ਧਾਰਾਂ ਧੂਰਾਂ ਵੀਡੀਓ ਦੇ ਵਿੱਚ ਵਿਖਾਈਆਂ ਇਹਦੀਆਂ, ਕੱਦ ਕਾਠ, ਬਿੱਲੀਆਂ ਅੱਖਾਂ, ਬਾਰਡਰ ਦੀ ਮੈਂਹ ਆ, ਬਹੁਤ ਸ਼ਾਨਦਾਰ ਝੋਟੀ ਆ। ਤੇ ਆਹ ਦੇਖੋ ਫੇਰ ਇੱਕ ਵਾਰੀ ਕੈਮਰੇ ਤੇ ਕਰਤੀ ਤੁਹਾਨੂੰ ਸ਼ਾਰਟ ਵੀਡੀਓ ਦੇ ਵਿੱਚ ਵੀ ਦੋ ਵਾਰੀ ਜਾਨਵਰ ਵਿਖਾਤੇ ਆ ਭਾਊ ਬੂਟੇ ਕੋਲੇ। ਧੰਨ।